ਇਹਨਾਂ ਨੇ ਇਨ ਦਾ ਮੇਨ ਟਾਈਮ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਲਾਗੇ ਨਾਕਾ ਲਗਾ ਲਿਆ। ਨਾਕਾ ਲਗਾਉਣ ਤੋਂ ਬਾਅਦ ਇਹਨਾਂ ਨੇ ਆਉਂਦੇ ਹੋਏ ਮੋਪੜ ਨੂੰ ਰੋਕਿਆ। ਰੋਕ ਕੇ ਇਹਨਾਂ ਨੇ ਇਨ ਦਾ ਮੇਨ ਟਾਈਮ ਮੈਨੂੰ ਉਹਨਾਂ ਨੇ ਫੋਨ ਕਰ ਦਿੱਤਾ ਹੈ। ਮੌਕੇ ਤੇ ਮੈਂ ਵੀ ਪਹੁੰਚ ਜਾਂਦਾ ਜੀ ਥੋੜ੍ਹੀ ਦੇਰ ਬਾਅਦ। ਉੱਥੇ ਜਾ ਕੇ ਫਿਰ ਆਪਾਂ ਪੁੱਛਗਿੱਛ ਕਰਦੇ ਹਾਂ ਦੋਵਾਂ ਮੁੰਡਿਆਂ ਕੋਲ। ਪੁੱਛਗਿੱਛ ਦੇ ਦੌਰਾਨ ਮੇਰੀ ਮੌਜੂਦਗੀ ਦੇ ਵਿੱਚ ਹੀ ਇਹਨਾਂ ਦੀ ਜਿਹੜਾ ਮੁੰਡਾ ਅ, ਅ, ਨਾਮਦੇਵ ਸੀਗਾ, ਉਹਨੇ ਕਾਲੀ ਜੈਕਟ ਪਾਈ ਸੀ। ਉਹਦੀ ਜੈਕਟ ਦੇ ਅੰਦਰਲੇ ਪਾਸੇ ਇੱਕ ਲਿਫਾਫਾ ਜਿਹੜਾ ਉਹ ਆਪਾਂ ਅ, ਦੇਖਦੇ ਹਾਂ, ਉਹਦੇ ਵਿੱਚ ਦੋ ਅੱਧਾ ਅੱਧਾ ਕਿਲੋ ਦੇ ਪੈਕਟ ਸੀਗੇ, ਜਿਹੜੇ ਕਿ ਕਰੀਬ ਇੱਕ ਕਿਲੋ ਹੈਰੋਇਨ ਦੇ ਬਣਦੇ ਸੀਗੇ। ਬ੍ਰਦਰ, ਇਸ ਤਰ੍ਹਾਂ ਕਿ ਆਪਣੇ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਸਰਦਾਰ ਸਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਮੁਤਾਬਕ ਆਪਣੀ ਪੁਲਿਸ ਫੋਰਸ ਜਿਹੜੀ ਆ ਭੈੜੇ ਅਨਸਰਾਂ ਦੇ ਸੰਬੰਧ ਵਿੱਚ ਮੌਕੇ ਤੇ ਗਸ਼ਤ ਮੌਜੂਦ ਸੀ ਇਲਾਕਾ। ਦੌਰਾਨੇ ਗਸ਼ਤ ਆਪਣੇ ਐਸਐਚਓ ਸਾਹਿਬ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਪਿੰਡ ਹਰਦੋ ਰਤਨ ਦੀ ਸਾਈਡ ਤੋਂ, ਜਿਹੜਾ ਕਿ ਸੈਕੰਡ ਲਾਈਨ ਡਿਫੈਂਸ ਦੇ ਉੱਪਰ ਨਵੀਂ ਸੜਕ ਬਣੀ ਹੈਗੀ ਹੈ, ਕਿ ਉਧਰੋਂ ਨੌਜਵਾਨ ਆ ਰਹੇ ਨੇ ਦੋ ਚੜ੍ਹੇ ਹੋਏ ਮੋਪੜ ਦੇ ਉੱਪਰ ਵਾਈਟ ਕਲਰ ਦੀ। ਜੇ ਇਹਨਾਂ ਨੂੰ ਰੋਕਿਆ ਜਾਵੇ ਤਾਂ ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਕੋਈ ਨਸ਼ੀਲੀ ਚੀਜ਼ ਜਾਂ ਹੈਰੋਇਨ ਬਰਾਮਦ ਹੋ ਸਕਦੀ ਹੈ। ਇਹਨਾਂ ਨੇ ਇਨ ਦਾ ਮੇਨ ਟਾਈਮ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਲਾਗੇ ਨਾਕਾ ਲਗਾ ਲਿਆ। ਨਾਕਾ ਲਗਾਉਣ ਤੋਂ ਬਾਅਦ ਇਹਨਾਂ ਨੇ ਆਉਂਦੇ ਹੋਏ ਮੋਪੜ ਨੂੰ ਰੋਕਿਆ। ਰੋਕ ਕੇ ਇਹਨਾਂ ਨੇ ਇਨ ਦਾ ਮੇਨ ਟਾਈਮ ਮੈਨੂੰ ਉਹਨਾਂ ਨੇ ਫੋਨ ਕਰ ਦਿੱਤਾ ਹੈ। ਮੌਕੇ ਤੇ ਮੈਂ ਵੀ ਪਹੁੰਚ ਜਾਂਦਾ ਜੀ ਥੋੜ੍ਹੀ ਦੇਰ ਬਾਅਦ। ਉੱਥੇ ਜਾ ਕੇ ਫਿਰ ਆਪਾਂ ਪੁੱਛਗਿੱਛ ਕਰਦੇ ਹਾਂ ਦੋਵਾਂ ਮੁੰਡਿਆਂ ਕੋਲ। ਪੁੱਛਗਿੱਛ ਦੇ ਦੌਰਾਨ ਮੇਰੀ ਮੌਜੂਦਗੀ ਦੇ ਵਿੱਚ ਹੀ ਇਹਨਾਂ ਦੀ ਜਿਹੜਾ ਮੁੰਡਾ ਅ, ਅ, ਨਾਮਦੇਵ ਸੀਗਾ, ਉਹਨੇ ਕਾਲੀ ਜੈਕਟ ਪਾਈ ਸੀ। ਉਹਦੀ ਜੈਕਟ ਦੇ ਅੰਦਰਲੇ ਪਾਸੇ ਇੱਕ ਲਿਫਾਫਾ ਜਿਹੜਾ ਉਹ ਆਪਾਂ ਅ, ਦੇਖਦੇ ਹਾਂ, ਉਹਦੇ ਵਿੱਚ ਦੋ ਅੱਧਾ ਅੱਧਾ ਕਿਲੋ ਦੇ ਪੈਕਟ ਸੀਗੇ, ਜਿਹੜੇ ਕਿ ਕਰੀਬ ਇੱਕ ਕਿਲੋ ਹੈਰੋਇਨ ਦੇ ਬਣਦੇ ਸੀਗੇ। ਔਰ ਫਿਰ ਇਹਨਾਂ ਨੂੰ ਮੌਕੇ ਤੇ ਪੁੱਛਗਿੱਛ ਕੀਤੀ ਜਾਂਦੀ ਹੈ। ਪੁੱਛਗਿੱਛ ਕਰਨ ਤੋਂ ਬਾਅਦ ਉੱਥੇ ਮੌਕੇ ਤੇ ਜੋ ਵੀ ਕਾਰਵਾਈ ਹੈਗੀ ਹੈ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਅ, ਲਿਆ ਕੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਅਮਲ ਤੇ ਲਿਆਂਦੀ ਜਾ ਰਹੀ ਹੈ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਦੋਵੇਂ ਨੌਜਵਾਨ?
ਸੋ ਇਹ ਐਕਚੁਅਲੀ ਨੌਜਵਾਨ ਦੋਵੇਂ, ਇੱਕ ਕੋਟ ਖਾਲਸਾ ਤੇ ਇੱਕ ਕੋਟ ਆਤਮਾ ਦੇ ਰਹਿਣ ਵਾਲੇ ਅੰਮ੍ਰਿਤਸਰ ਦੇ। ਜਿਸ ਤਰ੍ਹਾਂ ਤੁਸੀਂ ਪੁੱਛ ਰਹੇ ਹੈਗੇ ਹੋ ਕਿ ਐਕਚੁਅਲੀ ਇਸ ਤਰ੍ਹਾਂ ਹੈ ਕਿ ਇਹ ਡਰੋਨ ਦੇ ਰਸਤੇ ਜਿਹੜੀ ਹੈ ਨਾ ਉਹ ਮੰਗਵਾ ਲੈਂਦੇ ਸੀਗੇ ਤੇ ਖੇਤਾਂ ਦੇ ਵਿੱਚ ਸਟਵਾ ਲੈਂਦੇ ਸੀ ਕਿਤੇ ਇੱਧਰ ਉੱਧਰ।
ਤਾਂ ਸਰ, ਪਹਿਲੇ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਉੱਤੇ?
ਤੇ ਹਾਂ, ਉਹ ਉਸੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹਨਾਂ ਨੂੰ ਕੋਈ ਖੁਫੀਆ ਇਨਫੋਰਮੇਸ਼ਨ ਮਿਲੀ ਹੈ ਕਿ ਇਸ ਤਰ੍ਹਾਂ ਤਰ੍ਹਾਂ ਕਰਕੇ ਆ ਜਿਹੜੇ ਆ ਰਹੇ ਨੇ ਜਵਾਨ ਨੌਜਵਾਨ, ਇਹਨਾਂ ਨੂੰ ਰੋਕਿਆ ਜਾਵੇ ਤੇ ਵੀ ਇਹ ਇਸ ਧੰਦੇ ਦੇ ਵਿੱਚ ਹੈਗੇ ਨੇ। ਸੋ ਸਾਡੀ ਪੁਲਿਸ ਪਾਰਟੀ ਨੇ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਕਾਬੂ ਕਰਕੇ ਮੌਕੇ ਤੇ ਹੀ ਤੇ ਅਗਲੀ ਕਾਰਵਾਈ ਜਿਹੜੀ ਉਹ ਆਪਾਂ ਕਰ ਰਹੇ ਹਾਂ। ਅੱਜ ਹਾਂ ਹਾਂ ਮੈਂ ਇਹੀ ਤੁਹਾਨੂੰ ਦੱਸ ਰਿਹਾ, ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਆਪਾਂ ਪੇਸ਼ ਕਰਾਂਗੇ।
ਕਿ ਕਿੰਨੇ ਸਮੇਂ ਤੋਂ ਸਰਗਰਮ ਨੇ ਸਰ ਇਹ? ਕੋਈ ਪਹਿਲੇ ਵੀ ਕੰਸਾਈਨਮੈਂਟ ਮੰਗਾ ਚੁੱਕੇ ਨੇ?
ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਖੁਦ ਨਸ਼ਾ ਕਰਦੇ ਨੇ ਨਾਲ?
ਉਹਦਾ ਵੀ ਆਪਾਂ ਡੋਪ ਟੈਸਟ ਕਰਾਵਾਂਗੇ ਜੀ, ਅ ਚੱਲਿਆਂ ਲੈ ਕੇ ਇਹਨਾਂ ਦਾ ਮੈਡੀਕਲ ਵੀ ਕਰਾਵਾਂਗੇ ਜੀ। ਉਸ ਤੋਂ ਬਾਅਦ ਜੋ ਜੋ ਸਾਹਮਣੇ ਆਏਗਾ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ।
ਕੋਈ ਬੈਕਵਰਡ ਲਿੰਕ ਸਮਝ ਆਏਗੀ?
ਬੈਕਵਰਡ ਇਹਦੇ ਵਿੱਚ, ਹਾਂ, ਉਹਦੇ ਵਿੱਚ ਆਪਾਂ ਇਹਨਾਂ ਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਕੱਢ ਰਹੇ ਆ।
ਜਿਹੜੇ ਜਿਹੜੇ ਵੀ ਨਾਲ ਇਹਨਾਂ ਦੇ ਐਸੋਸੀਏਟ ਹੋਣਗੇ, ਉਹ ਆਪਾਂ ਜ਼ਰੂਰ ਨਾਲ ਟੈਂਗਲ ਕਰਕੇ ਤੁਹਾਨੂੰ ਦੱਸ ਦਿਆਂਗੇ।
ਸਰ, ਪਾਕਿਸਤਾਨ ਦੇ ਨਾਲ ਲਿੰਕ?
ਤਿੰਨ ਚਾਰ ਦਿਨ ਪਹਿਲਾਂ ਵੀ ਤੁਸੀਂ ਦੋ ਤਸਕਰ ਫੜੇ ਨੇ, ਉਹਨਾਂ ਦਾ ਕੋਈ ਕੰਸਰਨ ਤਾਂ ਨਹੀਂ ਇਹਨਾਂ ਦਾ ਹੈਗਾ, ਜਿਹੜੇ ਪਹਿਲੇ ਤਸਕਰ ਫੜੇ ਸੀ, ਤਿੰਨ ਚਾਰ ਦਿਨ ਪਹਿਲੇ ਵੀ ਫੜੇ?
ਉਹ ਵੀ ਵੈਰੀਫਾਈ ਕਰ ਲੈਂਦੇ ਆ ਜੀ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਗਾ ਤੁਹਾਨੂੰ ਦੱਸਾਂਗੇ ਜ਼ਰੂਰ।
ਸਰ, ਇਹਨਾਂ ਦੇ ਪਾਕਿਸਤਾਨ ਨਾਲ ਲਿੰਕ, ਇਹਨਾਂ ਦੇ ਮੋਬਾਈਲ ਡਿਟੇਲਾਂ ਚੈੱਕ ਕੀਤੀਆਂ ਜਾਣਗੀਆਂ ਸਰ?
ਹਾਂ ਬਿਲਕੁਲ ਬ੍ਰਦਰ, ਇਸ ਤਰ੍ਹਾਂ ਹੀ ਹੈ, ਜਦੋਂ ਇਹ ਮੰਗਵਾਉਂਦੇ ਨੇ ਕਿਤੇ ਨਾ ਕਿਤੇ ਇਹਨਾਂ ਦੇ ਲਿੰਕ ਤੇ ਜੁੜਦੇ ਹੋਣਗੇ ਨਾ ਜੀ, ਤਾਂਹੀਓ ਤੋਂ ਇੱਥੇ ਅਹ, ਮੰਗਵਾ ਲੈਂਦੇ ਨੇ। ਸੋ ਉਹਨਾਂ ਦੇ ਮੋਬਾਈਲ ਦੇ ਵਿੱਚੋਂ ਜੋ ਵੀ ਹੈ ਟੈਕਨੀਕਲੀ ਆਪਾਂ ਉਹਨੂੰ ਕੱਢ ਰਹੇ ਹਾਂ ਔਰ ਜੋ ਵੀ ਉਹਦੇ ਵਿੱਚੋਂ ਤੱਥ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਧੰਨਵਾਦ sir.
Thank you.